ਪੰਜਾਬ ਸਰਕਾਰ ਵੱਲੋਂ ਪੰਜਾਬ ਕ੍ਰਾਂਤੀ ਨੂੰ ਲੈ ਕੇ ਪੰਜਾਬ ਦੇ ਅਲੱਗ-ਅਲੱਗ ਸਰਕਾਰੀ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਮੇਨਟੇਨੈਂਸ ਨੂੰ ਲੈ ਕੇ ਵੱਡੇ ਕਿਹੜੇ ਆ ਪੰਜਾਬ ਸਰਕਾਰ ਵੱਲੋਂ, ਜਿਸ ਦੇ ਵਿੱਚ ਓਪਨਿੰਗਾਂ ਕੀਤੀਆਂ ਜਾ ਰਹੀਆਂ। ਤੇ ਸਾਡੇ ਨਾਲ ਜਲੰਧਰ ਦੀ ਗੱਲ ਕਰੀਏ, ਜਲੰਧਰ ਸੈਂਟਰ ਤੋਂ MLA ਰਮਨ ਅਰੋੜਾ ਜੀ, ਆਪਾਂ ਗੱਲਬਾਤ ਕਰਦੇ ਹਾਂ। ਰਮਨ ਜੀ, ਅੱਜ ਸਕੂਲਾਂ ਦੇ ਉਦਘਾਟਨ ਤੇ ਜ਼ਰੂਰ ਕੀਤੇ ਜਾ ਰਹੇ ਨੇ ਤੇ ਉੱਥੇ ਸਕੂਲਾਂ ਦਾ ਤੁਹਾਡੇ ਨਾਲ ਤੁਸੀਂ ਬੱਚਿਆਂ ਦੇ ਨਾਲ ਵੀ ਰੂਬਰੂ ਹੋ।
ਅੱਜ ਅਸੀਂ ਬੱਚਿਆਂ ਕੋਲੋਂ ਇਹ ਪੁੱਛ ਰਹੇ ਹਾਂ ਵੀ ਬੱਚੇ ਇੱਥੇ ਸਕੂਲਾਂ ਦੇ ਵਿੱਚ ਮਾਹੌਲ ਕੀ ਹੈ। ਅੱਜ ਤੁਸੀਂ ਦੇਖੋ ਇਸ ਸਕੂਲ ਦੇ ਵਿੱਚ, ਜਿਸ ਤਰ੍ਹਾਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਸੀਨੀਅਰ ਸੈਕੰਡਰੀ ਗਰਲਸ ਸਕੂਲ ਦੇ ਵਿੱਚ ਆਏ ਹਾਂ, ਤੁਸੀਂ ਇੱਥੇ ਦੀਆਂ ਬੱਚੀਆਂ ਦੇਖੋ, ਇਹਨਾਂ ਦੇ ਮਾਹੌਲ ਦੇਖੋ, ਇਹ ਰੂਮ ਦਾ ਵਾਤਾਵਰਨ ਦੇਖੋ, ਖੁੱਲ੍ਹਾ ਮਾਹੌਲ ਹੈ, ਬੱਚਿਆਂ ਗ੍ਰੀਨ ਬਲੈਕ ਬੋਰਡ ਹੈ, ਅੱਛੇ ਮਾਹੌਲ ਦੇ ਵਿੱਚ ਕੁੜੀਆਂ ਸਾਡੀਆਂ ਅੱਜ ਪੜ੍ਹ ਰਹੀਆਂ ਵਾ। ਇਸ ਤੋਂ ਵਧੀਆ ਹੋਰ ਗੱਲ ਕੀ ਹੋ ਸਕਦੀ ਹੈ?
ਪੰਜਾਬ ਕ੍ਰਾਂਤੀ ਨੂੰ ਲੈ ਕੇ ਵੱਡੇ ਪੰਜਾਬ ਦੇ ਅਲੱਗ-ਅਲੱਗ ਸਰਕਾਰੀ ਸਕੂਲਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਨਵੇਂ ਸਕੂਲਾਂ ਨੂੰ ਕਿਹੜਾ ਸਮਾਰਟ ਸਕੂਲ ਕਿਹੜੇ ਬਣਾਏ ਜਾ ਰਹੇ?
ਸਾਡੇ ਜਲੰਧਰ ਦੇ ਵਿੱਚ ਇੱਕ ਸਮਾਰਟ ਜਿਹੜਾ ਸਕੂਲ ਆਫ ਐਮੀਨੈਂਸ ਦੇ ਵਿੱਚ ਆਇਆ ਹੋਇਆ ਔਰ ਉਸ ਤੋਂ ਇਲਾਵਾ ਤਕਰੀਬਨ 20-22 ਸਕੂਲ ਐਸੇ ਨੇ ਜਿਹੜੇ ਸਮਾਰਟ ਸਕੂਲਾਂ ਦੇ ਵਿੱਚ ਬਣ ਚੁੱਕੇ ਔਰ ਅੱਗੋਂ ਵੀ ਜਿਹੜੇ ਹੁਣ ਨਵੇਂ ਬਣਨ ਜਾ ਰਹੇ ਆ। ਮੈਨੂੰ ਬਹੁਤ ਖੁਸ਼ੀ ਆ ਵੀ ਅੱਜ ਸਾਡੀਆਂ ਜਿਹੜੇ ਬੱਚੀਆਂ ਨੇ ਉਹ ਬੜੇ ਵਧੀਆ ਮਾਹੌਲ ਦੇ ਵਿੱਚ ਪੜ੍ਹ ਰਹੀਆਂ ਨੇ।
ਗੱਲ ਕਰੀਏ ਅੱਜ ਕਿੰਨੇ ਸਕੂਲਾਂ ਦਾ ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ? ਹਰ ਸਕੂਲ ਦੇ ਵਿੱਚ ਤੁਸੀਂ ਜਾ ਰਹੇ ਹੋ, ਹਰ ਸਕੂਲ ਦੇ ਵਿੱਚ ਜਾ ਕੇ ਹਰ ਬੱਚੇ ਦੇ ਨਾਲ ਰੂਬਰੂ।
ਅੱਜ ਤਕਰੀਬਨ ਸੈਂਟਰ ਹਲਕੇ ਦੇ ਵਿੱਚ 7 ਸਕੂਲਾਂ ਦਾ ਅਸੀਂ ਇਨੋਗ੍ਰੇਸ਼ਨ ਕਰਨ ਜਾ ਰਹੇ ਹਾਂ ਔਰ ਇਸੇ ਕੜੀ ਨੂੰ ਅਗਲੇ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਚੱਲਦਾ ਜਾਏਗਾ, ਕਿਉਂਕਿ ਕਾਫੀ ਸਕੂਲ ਨੇ, ਇੱਕ ਦਿਨ ਦੇ ਵਿੱਚ ਨਹੀਂ ਹੋ ਸਕਦੇ, ਜ਼ਿਆਦਾ ਸਕੂਲ ਨੇ, ਸਾਰੇ ਸਕੂਲਾਂ ਦੇ ਵਿੱਚ ਉਦਘਾਟਨ ਵੀ ਕੀਤੇ ਜਾ ਰਹੇ ਔਰ ਨਵੇਂ ਪ੍ਰੋਜੈਕਟਾਂ ਦੀ ਉਹਨਾਂ ਕੋਲ ਪੁੱਛ ਕੀਤੀ ਜਾ ਰਹੀ ਹੈ ਵੀ ਤੁਹਾਨੂੰ ਹੋਰ ਦੱਸੋ ਕਿਹੜੀ ਕਿਹੜੀ ਚੀਜ਼ ਚਾਹੀਦੀ, ਕਿਉਂਕਿ ਅਸੀਂ ਜਿਹੜੇ ਪੰਜਾਬ ਦੇ ਸਕੂਲ ਨੇ ਉਹ ਵਿਸ਼ਵ ਸਤਰੀਏ ਬਣਾਉਣਾ ਚਾਹੁੰਦੇ ਹਾਂ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਲੋਕ ਕਹਿਣਗੇ ਆ ਕੇ ਦੇਖੋ ਸਾਡੇ ਪੰਜਾਬ ਦਾ ਮਾਡਲ ਦੇਖੋ, ਪੰਜਾਬ ਦੇ ਸਕੂਲਾਂ ਦਾ ਮਾਡਲ ਦੇਖੋ। ਇਸ ਚੀਜ਼ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਜੋ ਟੀਚਾ ਆ, ਜੋ ਅਸੀਂ 2022 ਦੇ ਵਿੱਚ ਲੈ ਕੇ ਆਏ ਸੀ ਵੀ ਤੁਸੀਂ ਸਾਨੂੰ ਵੋਟਾਂ ਦਿਓ, ਅਸੀਂ ਤੁਹਾਨੂੰ ਇਹੋ ਜਿਹਾ ਸਕੂਲ ਬਣਾ ਕੇ ਦਿਆਂਗੇ ਜਿਹੜਾ ਵਿਸ਼ਵ ਸਤਰ ਦੇ ਉੱਤੋਂ ਵੀ ਵਧੀਆ ਹੋਵੇ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਲੋਕੀ ਸਾਡੇ ਸਰਕਾਰੀ ਸਕੂਲਾਂ 'ਚ ਆਉਣ। ਇਹ ਸਾਡਾ ਮਨਸ਼ਾ ਹੈ, ਇਹੀ ਸਾਡੀ ਪੂਰਾ।
ਸਕੂਲ ਅੱਜ ਲਾਲਾ ਜਗਨਾਥ ਸਿੰਘ ਸੈਕੰਡਰੀ ਦੇ ਵਿੱਚ ਤੁਸੀਂ ਪਹੁੰਚੇ ਹੋ, ਉਦਘਾਟਨ ਕੀਤਾ, ਇਸ ਦੇ ਉੱਤੇ ਕਿੰਨੇ ਦਾ ਖਰਚਾ ਕਿਹੜਾ ਸਕੂਲ?
ਇੱਥੇ ਤਕਰੀਬਨ 7.5 ਲੱਖ ਰੁਪਏ ਲਗਾ ਕੇ ਇੱਕ ਅਸੀਂ ਰੂਮ ਤਿਆਰ ਕੀਤਾ ਔਰ ਇਹਨਾਂ ਨੂੰ ਅਸੀਂ ਪੁੱਛਾਂਗੇ 2 ਲੱਖ ਦੇ ਨਾਲ ਵਾਸ਼ਰੂਮ ਵੀ ਤਿਆਰ ਹੋਏ ਨੇ, ਜਿਹੜੀਆਂ ਸਾਡੀਆਂ ਬੱਚੀਆਂ ਵਾਸਤੇ ਸਾਫ਼ ਸੁਥਰੇ ਔਰ ਸਹੀ ਮਾਹੌਲ ਵਾਲੇ ਜਿਹੜੇ ਆ ਉਹ ਬਣਾਏ ਗਏ ਆ। ਔਰ ਇਸ ਤੋਂ ਇਲਾਵਾ ਵੀ ਮੇਰੀ DO madam ਨਾਲ ਵੀ ਔਰ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ ਵੀ ਗੱਲ ਹੋਈ ਵੀ ਤੁਸੀਂ ਸਾਨੂੰ ਦੱਸੋ ਵੀ ਇਸ ਸਕੂਲ ਵਾਸਤੇ ਤੁਹਾਨੂੰ ਹੋਰ ਕਿੰਨੇ ਕੁ ਫੰਡ ਚਾਹੀਦਾ, ਅਸੀਂ ਤੁਹਾਨੂੰ ਜਲਦ ਤੋਂ ਜਲਦ ਮੁਹੱਈਆ ਕਰਾਂਗੇ।
ਜਲੰਧਰ ਸੈਂਟਰ ਨੂੰ ਹੋਰ ਕੀ ਲੈ ਕੇ ਆ ਰਹੇ ਹੋ ਸਰਕਾਰੀ ਸਕੂਲਾਂ ਲਈ ਤੁਹਾਡੇ ਵੱਲੋਂ? ਤੁਸੀਂ ਸਰ ਜਦੋਂ ਤੁਹਾਨੂੰ ਵੋਟਾਂ ਮਿਲੀਆਂ ਉਦੋਂ ਤੁਸੀਂ ਕਿਹਾ ਸੀ ਸਕੂਲ ਸਭ ਤੋਂ ਜ਼ਿਆਦਾ ਜਲੰਧਰ ਸੈਂਟਰ ਦੇ ਹਾਈ ਕਿਹੜੇ ਸਕੂਲ?
ਸੈਂਟਰ ਹਲਕੇ ਦੇ ਵਿੱਚ ਅਸੀਂ ਜੋ ਜੋ ਪ੍ਰੋਜੈਕਟ ਨਵੇਂ ਤਿਆਰ ਕਰ ਰਹੇ ਹਾਂ, ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹਦੀ ਰੂਪ ਰੇਖਾ ਤੁਸੀਂ ਆਪ ਹੀ ਦੇਖੋਗੇ। ਜਦੋਂ ਅਸੀਂ ਤਿਆਰੀਆਂ ਚੱਲਦੀਆਂ ਪਈਆਂ, ਸਿਰਫ ਫਿਨਿਸ਼ਡ ਹੋਣ ਵਾਲੇ, ਔਰ ਉਸ ਤੋਂ ਬਾਅਦ ਜਦੋਂ ਅਸੀਂ ਉਦਘਾਟਨ ਕਰਾਂਗੇ, ਇੱਕ ਐਸੀ ਕ੍ਰਾਂਤੀ ਔਰ ਐਸੀ ਚੀਜ਼ਾਂ ਅਸੀਂ ਜਲੰਧਰ ਸੈਂਟਰ ਹਲਕੇ ਦੇ ਵਿੱਚ ਲੈ ਕੇ ਆ ਰਹੇ ਹਾਂ ਵੀ ਜਿਹਦੇ ਨਾਲ ਬੱਚਿਆਂ ਦੀ, ਸਾਡੇ ਬੇਟੀਆਂ ਔਰ ਬੇਟੇ ਜਿਹੜੇ ਇਸ ਸਕੂਲਾਂ ਦੇ ਵਿੱਚ ਪੜ੍ਹਦੇ, ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਹੋਵੇ। ਇਹ ਇਕੱਲੇ ਉਦਘਾਟਨ ਹੀ ਨਹੀਂ ਹੈ, ਇਹ ਬੱਚਿਆਂ ਦੇ ਇੱਕ ਸੁਪਨੇ ਨੇ ਵੀ ਇਸ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਪੂਰਾ ਜ਼ੋਰ ਲਗਾ ਰਹੀ।
ਲੋਕ ਅੱਗੇ ਪ੍ਰਾਈਵੇਟ ਸਕੂਲਾਂ ਤੇ ਜਾਂਦੇ ਸੀ, ਹੁਣ ਦੇਖਣ ਨੂੰ ਮਿਲਿਆ ਬੱਚੇ ਕਿਹੜੇ ਆ ਹੁਣ ਸਰਕਾਰੀ ਸਕੂਲਾਂ ਵੱਲ।
ਮੈਂ ਜਦੋਂ ਇੱਥੇ ਆ ਕੇ ਵੀ ਮੈਨੂੰ ਇਹਨਾਂ ਨੇ ਦੱਸਿਆ ਹੈ ਵੀ ਪਿਛਲੇ ਸਾਲ ਨਾਲੋਂ ਪਿਛਲੇ 3 ਸਾਲਾਂ ਦੇ ਵਿੱਚ ਤਕਰੀਬਨ 20 ਤੋਂ 22% ਜਿਹੜੇ ਬੱਚੇ ਹੈਗੇ ਆ, ਉਹ ਸਰਕਾਰੀ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਆ ਗਏ। ਇਹ ਸਾਡੀ ਬੜੀ ਵੱਡੀ ਅਚੀਵਮੈਂਟ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਵਾਧਾ ਹੋਰ ਹੋਣ ਦੀ ਆਸ ਹੈ।
ਦੇਖਿਆ ਸੀ, ਗੱਲਬਾਤ ਕੀਤੀ ਗਈ, MLA ਸਾਹਿਬ ਜੋ ਹੈ ਅੱਜ ਉਦਘਾਟਨ ਕੀਤੇ ਗਏ ਨੇ। ਹਰ ਬੱਚੇ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਬੱਚਿਆਂ ਦੇ ਨਾਲ ਉਹਨਾਂ ਕੋਲੋਂ ਮੁਸ਼ਕਲਾਂ ਕਿਹੜੀਆਂ ਸੁਣੀਆਂ ਜਾ ਰਹੀਆਂ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲੰਧਰ ਦੇ ਸੈਂਟਰ ਹਲਕੇ ਦੇ। ਅੱਜ ਪੰਜਾਬ ਸਰਕਾਰ ਵੱਲੋਂ ਪੰਜਾਬ ਕ੍ਰਾਂਤੀ ਨੂੰ ਲੈ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿਹੜਾ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਜਾ ਰਹੇ ਨੇ। ਉੱਥੇ ਤੁਸੀਂ ਦੇਖ ਰਹੇ ਹੋ ਬੱਚਿਆਂ ਦੇ ਨਾਲ ਆਪ ਬੈਠ ਕੇ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨਾਲ ਉਹਨਾਂ ਦੀਆਂ ਮੁਸ਼ਕਲਾਂ ਕਿਹੜੀਆਂ, ਸਕੂਲ ਦੇ ਵਿੱਚ ਕੀ ਕੀ ਉਹਨਾਂ ਨੂੰ ਫੇਸ ਕਰਨੇ ਪੈਂਦੇ ਨੇ, ਉਹਦੇ ਸੰਬੰਧ ਦੇ ਵਿੱਚ ਵੀ ਅੱਜ ਉਹ ਗੱਲਬਾਤ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਮੈਮ DO ਔਰ ਸਕੂਲ ਦੇ ਸਾਰੇ ਟੀਚਰ ਜੋ ਇੱਥੇ ਪਹੁੰਚੇ ਨੇ, ਉਦਘਾਟਨ ਕੀਤੇ ਗਏ। ਤੁਸੀਂ ਦੇਖੋ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ, ਬੱਚਿਆਂ ਕੋਲੋਂ ਮੁਸ਼ਕਲਾਂ ਪੁੱਛੀਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਲਾਲਾ ਜਗਨਨਾਥ ਸੀਨੀਅਰ ਸੈਕੰਡਰੀ ਗਰਲਸ ਸਕੂਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਜੋ MLA ਸਾਹਿਬ ਪਹੁੰਚੇ ਨੇ, ਕੀ ਗੱਲਬਾਤ ਹੋਈ, ਕੀ ਮੁਸ਼ਕਲਾਂ ਪੁੱਛੀਆਂ ਗਈਆਂ, ਜਿਸ ਦੇ ਵਿੱਚ। ਕੀ ਨਾਮ ਹੈ ਬੇਟਾ ਤੁਹਾਡਾ?
ਐਂਜਲ।
ਕਿਹੜੀ ਕਲਾਸ ਦੇ?
10th।
ਅੱਜ ਤੁਹਾਡੇ ਕੋਲ ਮੰਤਰੀ MLA ਸਾਹਿਬ ਪਹੁੰਚੇ ਨੇ, ਕੀ ਗੱਲਬਾਤ ਕੀਤੀ ਗਈ, ਕਿਹੜੀਆਂ ਮੁਸ਼ਕਲਾਂ ਕਿਹੜੀਆਂ ਸੀ?
ਕਹਿੰਦੇ ਕਿ ਉਹਨਾਂ ਨੇ ਇਹ ਪੁੱਛਿਆ ਕਿ ਤੁਸੀਂ ਕਿਹੜੀ ਕਲਾਸ 'ਚ ਹੋ, ਉਹਨਾਂ ਨੇ ਪਰਸੈਂਟੇਜ ਵਗੈਰਾ ਪੁੱਛੀ, ਉਹਨਾਂ ਨੇ ਕਿਹਾ ਕਿ ਤੁਸੀਂ ਹੋਰ ਤਰੱਕੀਆਂ ਕਰੋ।
ਤੇ ਦੇਖਿਆ ਬੱਚਿਆਂ ਕੋਲੋਂ ਪੁੱਛਿਆ ਜਾ ਰਿਹਾ, ਪੜ੍ਹਾਈ ਦੇ ਬਾਰੇ ਪੁੱਛਿਆ ਜਾ ਰਿਹਾ, ਕਿੰਨੇ ਪਰਸੈਂਟ ਕਿਹੜੇ ਆ ਉਹਨਾਂ ਦੇ ਰਿਜ਼ਲਟ ਆਉਂਦੇ ਨੇ, ਉਹਨਾਂ ਬਾਰੇ ਪੁੱਛਿਆ ਗਿਆ। ਜੋ ਅੱਜ ਪੰਜਾਬ ਸਰਕਾਰ ਵੱਲੋਂ ਪੰਜਾਬ ਕ੍ਰਾਂਤੀ ਨੂੰ ਲੈ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਜਾ ਰਹੇ ਨੇ ਤੇ ਕਈ ਜਗ੍ਹਾ ਤੇ ਲੱਖਾਂ ਦੇ ਹਿਸਾਬ ਨਾਲ ਕਿਹੜੇ ਸਕੂਲਾਂ ਦੇ ਵਿੱਚ ਮੇਨਟੇਨੈਂਸ ਕੀਤੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani TV, Jalandhar.